ਹੈਲੋ ਐਵਰੀਵਨ, ਅਸੀਂ ਕਰਨ ਜਾ ਰਹੇ ਹਾਂ ਮਨੋਵਿਗਿਆਨ ਦਾ ਇੱਕ ਹੋਰ ਪ੍ਰਸ਼ਨ ਜਿਹੜਾ ਤੁਹਾਡੀ ਸਕਰੀਨ ਤੇ ਹੈ। ਕਹਿੰਦਾ, "Which of the following is not the tool for formative assessment in scholastic domain?" ਕਿਹੜਾ ਇਹਨਾਂ ਚੋਂ ਵਿੱਦਿਅਕ ਕਾਰਜ ਖੇਤਰ ਵਿੱਚ ਰੂਪਾਤਮਿਕ ਮੁਲਾਂਕਣ ਲਈ ਯੰਤਰ ਨਹੀਂ ਹੈ? ਤਾਂ ਆਪਸ਼ਨ ਨੇ conversation skill, multiple choice questions, projects ਜਾਂ ਫਿਰ ਓਰਲ ਕੁਐਸਚਨਸ। ਤਾਂ ਇਹ ਜਿਹੜੇ ਫੋਰਮੇਟਿਵ ਅਸੈਸਮੈਂਟ ਹੈ, ਬੱਚੇ ਦਾ ਮੁਲਾਂਕਣ ਜਿਵੇਂ ਕੀਤਾ ਜਾਂਦਾ ਹੈ ਵੀ ਕਿਸ ਤਰ੍ਹਾਂ ਪੜ੍ਹ ਰਿਹਾ ਹੈ, ਕਿੰਨੀ ਪ੍ਰੋਗਰੈਸ ਕੀਤੀ ਹੈ, ਕੀ ਉਹਦੇ 'ਚ ਇੰਪਰੂਵਮੈਂਟ ਹੋਈ ਹੈ ਕਿ ਨਹੀਂ ਹੋਈ। ਇਹਨਾਂ ਲਈ ਇਹ ਜਿਵੇਂ ਨੀਚੇ ਮੇਰੇ ਲਿਖੇ ਹੋਏ ਨੇ assignments, projects, oral questions, portfolio ਅਤੇ ਰੇਟਿੰਗ ਸਕੇਲ। ਇਹਨਾਂ ਦੀ ਇਹ ਵਿਧੀਆਂ ਨੇ ਜਿਨ੍ਹਾਂ ਰਾਹੀਂ ਬੱਚੇ ਦਾ ਜਿਹੜਾ ਮੁਲਾਂਕਣ ਕੀਤਾ ਜਾਂਦਾ ਹੈ। ਤਾਂ ਪਹਿਲਾ ਆਪਸ਼ਨ ਕਨਵਰਸੇਸ਼ਨ ਸਕਿੱਲ ਜਿਹੜੀ, ਉਹ ਆਪਾਂ ਓਰਲ ਜਿਵੇਂ ਕੁਐਸਚਨਿੰਗ ਵਗੈਰਾ ਕਰਦੇ ਹਾਂ ਬੱਚੇ ਕੋਲੋਂ, ਤਾਂ ਉਹਦੇ ਨਾਲ ਜਿਵੇਂ ਮੰਨ ਲਓ ਆਪਾਂ ਕਿ ਡਿਬੇਟ ਬੱਚਾ ਕਰਦਾ ਤਾਂ ਉਹ ਆਪਣਾ ਐਕਸਪੀਰੀਅੰਸ ਵਗੈਰਾ ਸ਼ੇਅਰ ਕਰਦਾ। ਉਸੇ ਤਰ੍ਹਾਂ ਕਨਵਰਸੇਸ਼ਨ ਸਕਿੱਲ 'ਚ ਬੱਚਾ ਗੱਲਬਾਤ ਕਰਦਾ ਤਾਂ ਉਹ ਤੋਂ ਆਪਾਂ ਪਤਾ ਆਈਡੀਆ ਲਾ ਸਕਦੇ ਹਾਂ, ਮਤਲਬ ਫੋਰਮੇਟਿਵ ਅਸੈਸਮੈਂਟ ਦਾ ਇੱਕ ਜ਼ਰੀਆ ਹੈ। ਪ੍ਰੋਜੈਕਟਸ ਦੇ ਨਾਲ ਵੀ ਬੱਚੇ ਦਾ ਜਿਵੇਂ ਕੀ ਹੁੰਦਾ, ਪੋਰਟਫੋਲੀਓ ਚਾਹੀਏ ਹੁੰਦਾ, ਪ੍ਰੋਜੈਕਟਸ ਵਗੈਰਾ ਦਿੱਤੇ ਜਾਂਦੇ ਨੇ ਜਾਂ ਕੋਈ ਉਹਨੂੰ ਅਸਾਈਨਮੈਂਟਸ ਵਗੈਰਾ ਪਰਟੀਕੂਲਰ ਟੋਪਿਕ ਦੇ ਰਿਗਾਰਡਿੰਗ ਦਿੱਤੀ ਜਾਂਦੀ ਹੈ, ਸਪੈਸ਼ਲ ਅਸਾਈਨਮੈਂਟਾਂ ਵੀ ਹੁੰਦੀਆਂ ਨੇ। ਅਤੇ ਰੇਟਿੰਗ ਸਕੇਲ 'ਚ ਪੂਅਰ ਟੂ ਐਕਸੀਲੈਂਟ ਇੱਕ ਸਕੇਲ ਹੁੰਦੀ ਹੈ ਜਿਹਦੇ 'ਚ ਬੱਚੇ ਦੀ ਪ੍ਰੋਗਰੈਸ ਵੇਖੀ ਜਾਂਦੀ ਹੈ। ਤਾਂ ਇਹ ਅਲੱਗ ਅਲੱਗ ਪੈਮਾਨੇ ਨੇ ਜਿਹਦੇ ਰਾਹੀਂ ਬੱਚੇ ਦੀ ਜਿਹੜੀ ਮੁਲਾਂਕਣ ਕੀਤਾ ਜਾਂਦਾ, ਉਹਦੀ ਪ੍ਰੋਗਰੈਸ ਵੇਖੀ ਜਾਂਦੀ ਹੈ। ਤਾਂ ਜਿਹੜਾ ਇਹਨਾਂ 'ਚੋਂ ਮਲਟੀਪਲ ਚੋਇਸ ਫੋਰਮੈਟਿਵ ਅਸੈਸਮੈਂਟ ਦਾ ਜਿਹੜਾ ਤਰੀਕਾ ਨਹੀਂ ਗਾ, ਤਾਂ ਆਪਸ਼ਨ ਬੀ ਇਹਦਾ ਆਨਸਰ ਹੋ ਜਾਏਗਾ। ਧੰਨਵਾਦ।